ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ Ludhiana ਦੇ ਸ਼ਿਵਾ ਜੀ ਨਗਰ ਦੀਆਂ ਨੇ। ਜੀ ਹਾਂ, ਜਿਸ ਤਰੀਕੇ ਦੇ ਨਾਲ ਥੋੜੀ ਜਿਹੀ ਬਾਰਿਸ਼ ਹੁੰਦੀ ਹੈ, ਕੁਝ ਘੰਟੇ ਬਾਰਿਸ਼ ਤੋਂ ਬਾਅਦ ਆ ਦੇਖ ਲਓ ਸੜਕਾਂ ਦਾ ਹਾਲ, ਕਿਸ ਤਰੀਕੇ ਨਾਲ ਦੁਕਾਨਾਂ ਦੇ ਅੰਦਰ ਪਾਣੀ ਵੜ ਰਿਹਾ ਹੈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਹੈ ਅਤੇ ਉੱਥੋਂ ਦੇ ਵਿਧਾਇਕ ਖਿਲਾਫ ਲੋਕਾਂ ਦਾ ਗੁੱਸਾ ਵੀ ਜ਼ਾਹਰ ਹੋ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਕਈ ਵਾਰ ਸ਼ਿਕਾਇਤ ਤੋਂ ਬਾਅਦ ਵੀ ਇਸ ਮਾਮਲੇ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ। ਜਦ ਵੀ ਬਾਰਿਸ਼ ਹੁੰਦੀ ਹੈ, ਇਸ ਇਲਾਕੇ ਦਾ ਇਹੀ ਹਾਲ ਹੋ ਜਾਂਦਾ ਹੈ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਅਸੀਂ ਤਾਂ ਸਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਇਹਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਇੱਦਾਂ ਤਾਂ ਸਾਡਾ ਇਸ ਏਰੀਏ ਦੇ ਵਿੱਚ ਰਹਿਣਾ ਬੜਾ ਦੁਸ਼ਵਾਰ ਹੋਇਆ ਹੋਇਆ ਵਾ ਤੇ ਇੱਦਾਂ ਰੋਜ਼ ਸਾਨੂੰ ਇੰਨੀ ਦਿੱਕਤ ਆਉਂਦੀ ਹੈਗੀ ਆ ਤੇ ਸਾਰੀ ਗਲੀ ਦੀ ਆਵਾਜਾਈ ਬੰਦ ਹੋ ਜਾਂਦੀ ਹੈ। ਬੰਦਿਆਂ ਨੇ ਜੇ ਕਿਸੇ ਨੇ ਕੋਈ ਕੰਮ ਧੰਦੇ ਤੇ ਜਾਣਾ ਹੁੰਦਾ ਵਾ, ਉਹਦੀ ਛੁੱਟੀ ਹੋ ਜਾਂਦੀ ਹੈ ਤੇ ਬਹੁਤ ਦਿੱਕਤ ਵਾਲੀ ਗੱਲ ਹੈਗੀ ਹੈ ਜੀ। ਹਾਂਜੀ, ਆਹੀ ਸਰਕਾਰ ਨੂੰ ਇਹੀ ਇਹੀ ਹਾਂਜੀ ਆਂਦੇ ਜੀ, ਉਹਨਾਂ ਨੂੰ ਆਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਇਹਦਾ ਹੱਲ ਕੀਤਾ ਜਾਵੇ ਜਲਦੀ ਸੋਲਿਊਸ਼ਨ। ਉਹ ਉਹਨਾਂ ਦੇ ਬੰਦੇ ਕਰਦੇ ਤਾਂ ਹੈਗੇ, ਲੇਕਿਨ ਕੋਈ ਰਿਜ਼ਲਟ ਨਹੀਂ ਇੰਨਾ ਪ੍ਰੋਪਰ ਨਿਕਲ ਰਿਹਾ ਤੇ ਇਹਦਾ ਹੱਲ ਕੀਤਾ ਜਾਵੇ।
ਮੇਰਾ ਨਾਮ ਦਵਿੰਦਰ ਕੁਮਾਰ ਹੈ ਜੀ। ਆ ਪਾਣੀ ਕੱਢਦੇ ਪਏ ਇਸ ਕਰਕੇ ਸਾਨੂੰ ਦੇਖ ਲਓ, ਨਾਲੇ ਨੂੰ ਘੱਟੋ ਘੱਟ ਵੀ ਪੰਜ ਸਾਲ ਹੋ ਗਏ, ਅੱਜ ਤੱਕ ਨਾਲਾ ਪੂਰਾ ਨਹੀਂ ਹੋ ਗਿਆ। ਲੋਕੀ ਕਹਿੰਦੇ ਮਕਾਨ ਦੇ ਰੇਟ ਮਿਲੇ, ਮਕਾਨ ਦੇ ਰੇਟ ਬਿਲਕੁਲ ਗਿਰੇ ਪਏ ਜੇ। ਆ ਦੇਖੋ ਕੀ ਹਾਲ ਹੈ, ਤੁਹਾਡੇ ਸਾਹਮਣੇ ਬਾਲਟੀ ਫੜੀ ਹੋਈ ਹੈ, ਆ ਬਾਲਟੀ ਫੜੀ ਹੋਈ ਹੈ ਤੁਹਾਡੇ ਸਾਹਮਣੇ, ਦੇਖੋ ਕੀ ਹਾਲ ਹੋ ਰਿਹਾ ਹੈ ਨਿਊ ਸ਼ਿਵਾਜੀ ਨਗਰ, ਉਹ ਸ਼ਿਵਾਜੀ ਨਗਰ ਦਾ। ਹੁਣ ਦੱਸੋ, ਇੰਨੀਆਂ ਸਰਕਾਰਾਂ ਆ ਚੁੱਕੀਆਂ ਬਾਵਜੂਦ ਪੰਜਾਬ ਰੰਗਲਾ ਬਣਾਏ, ਕਿੱਥੇ ਬਣਿਆ ਹੈ? ਕੋਈ ਬਣਿਆ? ਇਹ ਦੇਖੋ ਬੁਰਾ ਹਾਲ ਦੇਖੋ, ਜਿਹੜਾ ਆਂਦਾ ਬਸ ਮੁੰਡਾ ਦੇ ਕੇ ਚਲੇ ਜਾਂਦਾ, ਮੁੜ ਕੇ ਆਂਦੇ ਕੋਈ ਵੀ ਹੈ ਨਹੀਂ ਇੱਥੇ। ਆ ਦੇਖੋ ਤੁਹਾਡੇ ਸਾਹਮਣੇ ਵੇਖੋ, ਬਾਈਕ ਗਿਰੀ ਪਈ ਹੈ ਬੱਚੇ ਦੇ, ਉਹ ਮੁੰਡੇ ਦੀ, ਉਹ ਦੇਖੋ ਚਲਾ ਗਿਆ। ਹੁਣ ਦੱਸੋ ਹੁਣ ਦੱਸੋ ਇਹਦਾ ਕੀ ਹੱਲ ਕਰੀਏ? ਉਹ ਪੱਪੀ ਸਾਹਿਬ ਆਂਦੇ ਆ ਤੇ ਮੁੰਡਾ ਦੇ ਕੇ ਚਲੇ ਜਾਂਦੇ ਆ, ਬੜਾ ਮਾੜਾ ਦਿਖਾਵਾ ਕੀਤਾ ਨਹੀਂ ਕੀਤਾ ਨਹੀਂ। ਪੰਜ ਸਾਲ ਹੋ ਗਏ ਆ, ਦੇਖੋ ਪੰਜ ਸਾਲ ਹੋ ਗਏ, ਲੋਕਾਂ ਦੇ ਪੁਲ ਤਿਆਰ ਹੁੰਦੇ ਪਿਆ, ਨਾਲਾ ਤਿਆਰ ਨਹੀਂ ਹੁੰਦਾ। ਅੰਦਰ ਦੇਖੋ ਨਾ, ਇੱਕ ਸਭ ਤੋਂ ਵੱਡੀ ਗੱਲ ਇਹ ਕਿ ਨਾਲੇ ਦੀ ਸਫਾਈ ਨਹੀਂ ਅੰਦਰ ਹੈਗੀ। ਅੰਦਰ ਦੇਖੋ ਜੋ ਕੂੜਾ ਕੱਕਾ, ਸਾਰੇ ਕੁੱਤੇ ਮਰੇ, ਚੂਹੇ ਮਰੇ, ਸਾਰੇ ਅੰਦਰ ਹੈਗੇ ਜੇ। ਹੁਣ ਦੱਸੋ ਇਹਦਾ ਹੱਲ ਕੀ ਕਰੀਏ? ਜਾਂ ਅੰਦਰ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਪਾਣੀ ਕਿੱਥੇ ਜਾਣਾ ਕਿੱਥੇ ਹੈ? ਆ ਤੁਹਾਡੇ ਸਾਹਮਣੇ ਹੱਥੇ ਬਾਲਟੀ ਫੜੀ ਹੋਈ ਹੈ, ਦੇਖੋ ਇਹਦਾ ਹੱਲ ਕੀ ਕਰੀਏ? ਜਿਹੜਾ ਐਮਐਲਏ ਕੋਈ ਵੀ ਆਂਦਾ ਬਸ ਦੇਖ ਕੇ ਚਲੇ ਜਾਂਦਾ, ਕਰਦੇ ਨੇ ਕਰਾਨੇ ਆ ਕਰਾਨੇ ਆ। ਪੰਜ ਸਾਲ ਹੋ ਗਏ ਦੇਖੋ ਸਾਨੂੰ ਡੁੱਬਦੇ ਹੋ ਗਏ। ਹੁਣ ਦੱਸੋ ਇਹਦਾ ਹੱਲ ਕੀ ਕਰੀਏ? ਕਿਸੇ ਨੂੰ ਕੀ ਕਹੀਏ? ਕੋਈ ਕੋਈ ਨਹੀਂ, ਕਰਾ ਰਹੇ ਨੇ, ਨਹੀਂ ਕਰਾਏ ਨੇ, ਕਰਾ ਰਹੇ ਨੇ, ਕਰਾ ਰਹੇ ਨੇ, ਬਾਕੀ ਨਾ ਕੋਈ।
ਸਟੋਰ ਵਾਲਾ ਮਨੀਸ਼, ਉਹ ਮਨੀਸ਼, ਇੰਨਾ ਬੁਰਾ ਹਾਲ ਹੈ ਜੀ। ਇਹ ਪਹਿਲੀ ਬਾਰਿਸ਼ ਤੋਂ ਲੈ ਕੇ ਹੁਣ ਤੱਕ ਇਹੀ ਹਾਲ ਆ। ਇੱਕ ਮਹੀਨਾ ਹੋ ਗਿਆ, ਚਾਰ ਬਾਰਿਸ਼ਾਂ ਆ ਗਈਆਂ, ਚਾਰੇ ਬਾਰਿਸ਼ਾਂ 'ਚ ਗਲੀ ਦਾ ਇਹੀ ਹਾਲ ਆ। ਬੰਨੇ ਵੀ ਬਣਾ ਲਏ, ਦੁਕਾਨਾਂ ਵੀ ਉੱਚੀਆਂ ਕਰਾ ਲਈਆਂ, ਲੋਕੀ ਕਿੰਨਾ ਕੁ ਪੈਸਾ ਲਾਈ ਜਾਈਏ ਆਪਣੇ ਕੋਲੋਂ।
ਮਕਾਨ ਦੇ ਰੇਟ ਹੀ ਘੱਟ ਗਏ ਨਾ।
ਮਕਾਨ ਕਹਿੰਦੇ ਸੀਗੇ ਦੋ ਲੱਖ ਰੁਪਇਆ ਭਾਅ ਜੀ ਇਸ ਰੋਡ ਦੇ ਉੱਤੇ, ਮੈਂ ਕਹਿੰਦਾ ਪੰਜਾਹ ਹਜ਼ਾਰ ਰੁਪਏ ਭਾਅ ਨਹੀਂ ਰਹਿ ਗਿਆ। ਇੰਨਾ ਬੁਰਾ ਹਾਲ ਹੋ ਗਿਆ ਗਲੀਆਂ ਦਾ।
ਤੁਹਾਡੇ ਐਮ ਐਲ ਏ ਪੱਪੀ ਵੀ ਆਉਂਦੇ ਤੇ ਮੈਨੂੰ
ਉਹ ਆਉਂਦੇ ਆ ਜੀ ਸਾਹਿਬ, ਆਉਂਦੇ ਆ, ਆਪਣਾ ਦੇਖ ਕੇ ਚੱਲ ਜਾਂਦੇ ਆ, ਅੱਗੋਂ ਆਰਡਰ ਦੇ ਦਿੰਦੇ ਆ ਵੀ ਆਹ ਕੰਮ ਕਰੋ, ਇੱਦਾਂ ਕਰੋ, ਉੱਦਾਂ ਕਰੋ, ਬਾਕੀ ਅੱਗੋਂ ਕੋਈ ਨਹੀਂ ਕਰਦਾ ਜੀ ਕਾਰਪੋਰੇਸ਼ਨ ਵਾਲਾ।
ਕਿੰਨੇ ਦਾ ਨੁਕਸਾਨ ਤੁਹਾਡਾ ਹੋਇਆ?
ਹਾਂਜੀ, ਨੁਕਸਾਨ ਦੇਖੋ ਜੀ, ਤੀਹ ਪੈਂਤੀ ਹਜ਼ਾਰ ਦਾ ਨੁਕਸਾਨ ਹੋ ਗਿਆ।
ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ?
ਸਾਰੇ ਬੈਟ ਸਾ ਗਲ ਗਏ ਆ, ਕਾਊਂਟਰ ਗਲ ਗਿਆ, ਕੋਈ ਹੱਲ ਨਹੀਂ ਹੈਗਾ ਜੀ ਇਹਦਾ।
ਮੈਸੇਜ ਦੋਗੇ ਪ੍ਰੋਪਰ?
ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕੌਂਸਲਰ ਦੇ ਇਲੈਕਸ਼ਨ ਕਰਵਾਓ ਤਾਂ ਕਿ ਅਸੀਂ ਕਿਸੇ ਨੂੰ ਕਹਿ ਸਕੀਏ ਜਾ ਕੇ। ਗਲੀ ਮੁਹੱਲੇ ਵਾਲਾ ਐਮ ਐਲ ਏ ਦੇ ਕੋਲ ਨਹੀਂ ਜਾਂਦਾ ਹੁੰਦਾ ਜੀ, ਗਲੀ ਮੁਹੱਲੇ ਵਾਲੇ ਨੇ ਜਾਣਾ ਕੌਂਸਲਰ ਕੋਲ। ਉਹ ਕੌਂਸਲਰ ਇੱਥੇ ਦਾ ਮਤਲਬ ਕਿ ਜੇ ਕੋਈ ਇਲੈਕਸ਼ਨ ਹੋਏਗਾ ਤਾਂ ਕੋਈ ਕਿਸੇ ਆਪਾਂ ਕਹਿ ਸਕਾਂਗੇ ਕਿਸੇ ਨੂੰ
ਠੀਕ ਹੈ ਜੀ।
ਇਹਦਾ।
ਤੇ ਜਾ ਕੇ ਦਿਖਾ ਜੀ, ਦੱਸੋ ਫਿਰ।
ਦੇਖੋ, ਅੱਜ ਬਰਸਾਤ ਸਵੇਰੇ ਹੋਈ ਹੈ ਔਰ ਬਰਸਾਤ ਦੇ ਨਾਲ ਹਲਕਾ ਸੈਂਟਰ ਦੇ ਕੁਛ ਵਾਰਡਾਂ ਦੇ ਵਿੱਚ ਬਹੁਤ ਸਾਰਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ। ਔਰ ਇਹ ਅੱਜ ਮੈਂ ਪਚਵੰਜਾ ਨੰਬਰ ਵਾਰਡ, ਸਾਡੇ ਸਿੰਮੂ ਜੀ ਨੇ, ਉਹਨਾਂ ਦਾ ਟੈਲੀਫੋਨ ਆਇਆ ਕਿ ਸਾਡੇ ਇਸ ਏਰੀਆ ਦਾ ਬਹੁਤ ਬੁਰਾ ਹਾਲ ਹੈ ਵੀ ਤੁਸੀਂ ਆਓ। ਵਾਕਈ ਜਦੋਂ ਮੈਂ ਜਾ ਕੇ ਉੱਥੇ ਮੌਕੇ 'ਤੇ ਦੇਖਿਆ ਤੇ ਲੋਕਾਂ ਦੇ ਘਰ ਦੋ ਦੋ ਢਾਈ ਢਾਈ ਫੁੱਟ ਜਿਹੜਾ ਹੈ ਲੋਕਾਂ ਦੇ ਘਰ ਪਾਣੀ ਵੜਿਆ ਹੋਇਆ। ਦੇਖੋ, ਲੋਕਾਂ ਦੇ ਘਰ, ਲੋਕਾਂ ਦੇ ਫਰਿੱਜ, ਲੋਕਾਂ ਦੇ ਟੀ ਵੀ, ਲੋਕਾਂ ਦੀਆਂ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਸਾਰੀਆਂ ਪਾਣੀ 'ਚ ਡੁੱਬੀਆਂ ਪਈਆਂ ਸੀ। ਔਰ ਇਹ ਪਿਛਲੇ ਸਾਲ ਵੀ ਜਦੋਂ ਬਰਸਾਤ ਹੋਈ ਉਦੋਂ ਵੀ ਉਹੀ ਹਾਲ ਸੀ। ਔਰ ਉਸ ਟਾਈਮ ਜਿਹੜੇ ਮੌਕੇ 'ਤੇ ਸਾਡੇ ਇੱਥੋਂ ਦੇ ਐਮ ਐਲ ਏ ਨੇ, ਉਹਨਾਂ ਨੇ ਕਿਹਾ ਸੀ ਜੀ ਇੱਥੇ ਨਵੇਂ ਨਵੇਂ ਆਏ ਆ ਜੀ, ਅਜੇ ਪੁਰਾਣੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ, ਉਹਦੀ ਵਜ੍ਹਾ ਕਰਕੇ ਸਾਨੂੰ ਮੌਕਾ ਦਿਓ, ਅਗਲੇ ਸਾਲ ਤੋਂ ਜਿਹੜਾ ਪਾਣੀ ਜਿਹੜਾ ਉਹ ਨਹੀਂ ਆਏਗਾ। ਪਰ ਮੈਂ ਇਹ ਦੇਖ ਰਿਹਾ ਵਾਂ ਵੀ ਪਿਛਲੇ ਸਾਲ ਨਾਲੋਂ ਵੀ ਵੱਧ ਜਿਹੜਾ ਪਾਣੀ ਹੈ ਅੱਜ ਲੋਕਾਂ ਦੇ ਘਰਾਂ 'ਚ ਵੜਿਆ ਹੋਇਆ। ਅਤੇ ਮੈਂ ਤਾਂ ਕਾਰਪੋਰੇਸ਼ਨ ਅਫਸਰਾਂ ਅੱਗੇ ਵੀ ਔਰ ਲੋਕਲ ਜਿਹੜੇ ਐਮ ਐਲ ਏ ਨੇ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਾਂਗਾ ਵੀ ਆਪਣੇ ਅਫਸਰਾਂ ਨੂੰ ਕੰਮ ਕਰਨ ਦਿਓ, ਕੰਮ ਕਰਵਾਓ ਇਹਨਾਂ ਤੋਂ, ਕਿਉਂ ਕਿ ਲੋਕਾਂ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੈ ਜਿਹੜਾ ਹੋ ਰਿਹਾ। ਲੋਕੀ ਅੱਜ ਮੈਂ ਜਦੋਂ ਗਿਆ, ਲੋਕੀ ਤਰਾਸ ਤਰਾਸ ਕਰ ਰਹੇ ਸੀ, ਕਿਉਂ ਕਿ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਗੰਦਾ ਪਾਣੀ ਆ ਰਿਹਾ। ਦੇਖੋ, ਦੁਕਾਨਾਂ 'ਚ ਲੋਕਾਂ ਦੇ ਪਾਣੀ ਵੜਿਆ ਪਿਆ, ਬਿਲਕੁਲ ਗਲੀਆਂ ਦੇ ਵਿੱਚ ਉੱਥੇ ਪਾਣੀ ਖੜ੍ਹਾ ਹੈ।
ਦੁਕਾਨਾਂ 'ਤੇ ਪਾਣੀ ਪੂਰਾ ਭਰਿਆ ਪਿਆ, ਲਾਸ਼ਾਂ ਅਲੱਗ ਕਰਦੇ ਬਾਹਰ ਨਿਕਲਦੇ ਆ,
ਔਰ ਦੇਖੋ, ਸਭ ਤੋਂ ਵੱਡੀ ਗੱਲ ਇਹ ਵੀ ਲਾਈਟ ਹੈ ਨਹੀਂ, ਲਾਈਟ ਨਾ ਹੋਣ ਕਰਕੇ ਪੀਣ ਵਾਲਾ ਪਾਣੀ ਨਹੀਂ ਆ ਰਿਹਾ। ਕਈ ਮੇਰੀਆਂ ਭੈਣਾਂ ਸਾਨੂੰ ਦੁਖੀਆਂ, ਕਹਿੰਦੇ ਸਵੇਰ ਦਾ ਸਾਡੇ ਘਰ ਪੀਣ ਵਾਲਾ ਪਾਣੀ ਨਹੀਂ ਹੈਗਾ, ਸਾਡੇ ਬੱਚਿਆਂ ਵਾਸਤੇ ਪੀਣ ਵਾਲਾ ਪਾਣੀ ਨਹੀਂ ਹੈਗਾ, ਨਾਲੇ ਜਿਹੜੇ ਨੇ ਜਾਮ ਪਏ ਨੇ, ਵਿੱਚ ਜਾਨਵਰ ਮਰੇ ਪਏ ਨੇ, ਬਹੁਤ ਬੁਰਾ ਹਾਲ ਹੈ।
ਨਾਲੇ ਜਾਮ ਪਏ, ਕੁੱਤੇ ਕੁੱਤੇ ਮਰੇ ਪਏ।
ਮੈਂ ਭਗਵੰਤ ਮਾਨ ਜੀ ਨੂੰ ਕਹਾਂਗਾ, ਤੁਸੀਂ ਰੋਜ਼ ਹਜ਼ਾਰਾਂ ਕਰੋੜਾਂ ਰੁਪਏ ਐਡਾਂ 'ਤੇ ਲਗਾਉਂਦੇ ਹੋ, ਜੇ ਉਹੀ ਰੁਪਈਆ ਜੇ ਤੁਸੀਂ ਵਿਕਾਸ ਦੇ ਉੱਪਰ ਲਾਓ ਤਾਂ ਸਾਡਾ ਜਿਹੜੇ ਸਾਡੇ ਏਰੀਏ ਦੇ ਵਿੱਚ ਜਿੰਨੀ ਕਿ ਗੰਦਗੀ ਫੈਲਦੀ ਹੈ, ਜਿਸ ਜਿਹੜੇ ਜਿਹੜੇ ਸਹੂਲਤਾਂ ਨੇ ਉਹ ਸਾਡੀਆਂ ਪੂਰੀਆਂ ਹੋ ਜਾਣ। ਤੁਸੀਂ, ਮੈਂ ਲੋਕਲ ਐਮ ਐਲ ਏ ਸਾਹਿਬ ਨੂੰ ਕਹਾਂਗਾ ਵੀ ਤੁਸੀਂ ਵੀ ਉੱਥੇ ਜਾ ਕੇ ਆਇਓ, ਤੁਸੀਂ ਆਪ ਦੇਖਿਆ ਹੋਵੇਗਾ ਵੀ ਉੱਥੇ ਕਿੰਨਾ ਬੁਰਾ ਹਾਲ ਹੈ।
ਉਹ ਤਾਂ ਜਾਂਦੇ ਨਹੀਂ, ਉਹ ਕਹਿੰਦੇ ਮੌਕੇ 'ਤੇ ਆਉਂਦੇ ਨਹੀਂ, ਬੁਲਾਓ ਆਉਂਦੇ ਨਹੀਂ।
ਨਹੀਂ, ਮੈਂ ਵੀ ਉੱਥੇ ਲੋਕਾਂ ਜਾ ਕੇ ਆਇਆ ਸੀ, ਜਦੋਂ ਗਿਆ ਤਾਂ ਲੋਕੀ ਕਹਿ ਰਹੇ ਸੀ ਵੀ ਉਹ ਆਉਂਦੇ ਨੇ ਬਸ ਕਹਿ ਜਾਂਦੇ ਨੇ ਜੀ, ਆਰਡਰ ਕਰ ਜਾਂਦੇ ਨੇ, ਪਰ ਕੰਮ ਨਹੀਂ ਹੁੰਦਾ। ਦੇਖੋ, ਤੁਸੀਂ ਲੋਕਲ ਐਮਐਲਏ ਦੇ ਕਹਿਣ ਤੋਂ ਵੀ ਅਫਸਰ ਕੰਮ ਨਹੀਂ ਕਰਦੇ ਤੇ ਐਸੇ ਅਫਸਰਾਂ ਤੋਂ ਕੀ ਕਰਨਾ? ਮੈਂ ਤੇ ਐਮਐਲਏ ਸਾਹਿਬ ਨੂੰ ਕਹਾਂਗਾ, ਆਪਣਾ ਜਿਹੜਾ ਪਾਵਰ ਤੁਹਾਨੂੰ ਦਿੱਤੀ ਹੈ ਜਨਤਾ ਨੇ, ਪਾਵਰ ਦਿੱਤੀ ਹੈ, ਉਹਦਾ ਇਸਤੇਮਾਲ ਕਰਕੇ ਉਹਨਾਂ ਅਫਸਰਾਂ ਨੂੰ ਚੇਂਜ ਕਰੋ। ਅਫਸਰਾਂ ਤੇ ਕੋਈ ਸਖਤੀ ਕਰਕੇ ਜਿਹੜਾ ਏਰੀਆ ਦੇ ਵਿਕਾਸ ਰੁਕੇ ਹੋਏ ਨੇ ਉਹ ਕਰਵਾਓ, ਲੋਕਾਂ ਦਾ ਨੁਕਸਾਨ ਨਾ ਹੋਵੇ।